ਦੀ ਸਿਚੁਏਸ਼ਨ ਹੈ, ਕਿਵੇਂ ਦਾ ਮਾਹੌਲ ਹੈ?
ਸਿਚੁਏਸ਼ਨ ਅੱਗੇ ਨਾਲੋਂ, ਮੈਂ ਜੀ ਹਰ ਰੋਜ਼ ਆਇਆ ਤੇ ਅੱਗੇ ਨਾਲੋਂ ਫਰਕ ਆ ਜੀ, ਪਹਿਲਾਂ ਨਾਲੋਂ ਫਰਕ ਆ ਤੇ ਇਹ ਫਰਕ ਦੁਆਵਾਂ ਦੇ ਕਰਕੇ ਆ ਜੀ। ਮੈਡੀਕਲ ਤਾਂ ਚਲੋ ਜੋ ਡਾਕਟਰ ਕਰ ਸਕਦੇ ਆ ਉਹ ਕਰ ਹੀ ਰਹੇ ਆ, ਪਰ ਦੁਆਵਾਂ ਜਿਹੜੀਆਂ ਉਹ ਬਹੁਤ ਇੰਪੋਰਟੈਂਟ ਆ ਜੀ। ਤੇ ਮੈਂ ਇਹੀ ਰਿਕੁਐਸਟ ਕਰੂੰਗਾ ਵੀ ਪਲੀਜ਼ ਸਾਰੇ ਜਾਣੇ ਅਸੀਂ ਦੁਆਵਾਂ ਕਰੀਏ, ਜਿਵੇਂ ਵੀ ਕਰ ਸਕਦੇ ਹਾਂ, ਅਰਦਾਸਾਂ ਕਰੀਏ, ਗੁਰਦੁਆਰੇ ਜਾ ਕੇ, ਮੰਦਰ ਜਾ ਕੇ, ਮਸਜਿਦ ਜਾ ਕੇ, ਕਿਉਂਕਿ ਕਲਾਕਾਰ ਦੇ ਫੈਨ ਸਾਰੇ ਧਰਮਾਂ ਵਾਲੇ ਹੁੰਦੇ ਆ ਜੀ।
ਤੇ ਤੁਹਾਡੀ ਤਾਂ ਪਹਿਲੇ ਤੋਂ ਹੀ ਸਾਂਝ ਹੋਏਗੀ, ਅਕਸਰ ਮਿਲਣਾ ਜੁਲਣਾ ਹੁੰਦਾ ਹੋਏਗਾ। ਕਿਵੇਂ ਦਾ ਨੇਚਰ ਸੀਗਾ, ਕਿਵੇਂ ਦਾ ਸੁਭਾਅ ਸੀਗਾ ਉਹਨਾਂ ਦਾ?
ਸਾਡਾ ਪਿੰਡ 4-5 ਕਿਲੋਮੀਟਰ ਦੂਰ ਆ ਜੀ। ਮੈਂ ਵੀ ਉਸੇ ਸਿਟੀ 'ਚ ਪੜ੍ਹਿਆ ਜਿੱਥੇ ਉਹ ਪੜ੍ਹਿਆ, ਜਗਰਾਉਂ। ਤੇ ਸੋ ਸਾਡੇ ਏਰੀਏ ਦਾ ਮਾਣ ਆ ਜੀ, ਮੇਰੇ ਆਪਦੇ ਏਰੀਏ ਦਾ ਮਾਣ ਆ ਜਵੰਦਾ। ਤੇ ਮੈਨੂੰ ਸਾਡੀ ਇੱਕ ਦੂਜੇ ਨਾਲ ਬਹੁਤ ਪਰਿਵਾਰਕ ਸਾਂਝ ਆ। ਮੇਰੇ ਮੰਮੀ ਡੈਡੀ ਨਾਲ ਜਵੰਦੇ ਦਾ ਬਹੁਤ ਵਧੀਆ, ਉਹਦੀ ਮੰਮੀ ਡੈਡੀ ਨਾਲ ਮੇਰਾ ਬਹੁਤ ਵਧੀਆ। ਤੇ ਪਰ ਇਹ ਪਰਿਵਾਰ ਡਿਜ਼ਰਵ ਨਹੀਂ ਕਰਦਾ ਜੋ ਚੀਜ਼ਾਂ ਚੱਲ ਰਹੀਆਂ, ਕਿਉਂਕਿ ਹੁਣੇ ਜਵੰਦੇ ਦੇ ਫਾਦਰ ਦੀ ਡੈਥ ਹੋਈ ਸੀ ਤੇ ਹੁਣ ਜਵੰਦੇ ਨਾਲ ਆਹ ਐਕਸੀਡੈਂਟ ਹੋ ਗਿਆ। ਤੇ ਮੈਂ ਜਵੰਦੇ ਦੀ ਮਾਂ ਦਾ ਧੰਨ ਜਿਗਰਾ ਮੰਨਦਾ ਵੀ ਜੋ ਇਸ ਚੀਜ਼ ਦੇ ਵਿੱਚੋਂ ਨਿਕਲ ਰਹੀ ਹੈ ਤੇ ਫਿਰ ਵੀ ਚੜ੍ਹਦੀ ਕਲਾ ਚ ਆ ਮਾਤਾ। ਇਹ ਬਹੁਤ ਵੱਡੀ ਚੀਜ਼ ਦਾ ਮੈਸੇਜ ਆ ਵੀ ਇਹ ਸਾਡੇ ਪਰਿਵਾਰਾਂ ਲਈ, ਸਾਰਿਆਂ ਲਈ ਬਹੁਤ ਵੱਡਾ ਮੈਸੇਜ ਆ ਵੀ ਚੜ੍ਹਦੀ ਕਲਾ ਚ ਰਹੋ।
ਜੀ, ਉਹਨਾਂ ਦਾ ਸੁਭਾਅ ਇੰਨਾ ਚੰਗਾ ਵੀ ਅੱਜ ਪੰਜਾਬੀ ਕਲਾਕਾਰ, ਪੂਰਾ ਪੰਜਾਬ ਉਹਨਾਂ ਲਈ ਅਰਦਾਸ ਕਰ ਰਿਹਾ ਤਾਂ ਉਸ ਦਾ ਮੁੱਲ ਵੀ ਪੈ
ਇਹ ਕਮਾਈ ਹੈ ਜੀ ਕਿਸੇ ਵੀ ਕਲਾਕਾਰ ਦੀ ਵੀ ਤੁਹਾਡੇ ਲਈ ਸਾਰੇ ਕਲਾਕਾਰ ਖੜੇ ਨੇ, ਸਾਰਾ ਪੰਜਾਬ ਖੜਿਆ ਵਾ। ਮਤਲਬ ਮੈਨੂੰ ਲੱਗਦਾ ਵੀ ਇਹ ਤੋਂ ਵੱਡੀ ਕਮਾਈ ਨਹੀਂ ਹੋ ਸਕਦੀ। ਮੈਂ ਇਹ ਚਾਹੁੰਦਾ ਵੀ ਉਹ ਜਲਦੀ ਉੱਠੇ ਤੇ ਉਹਨੂੰ ਪਤਾ ਲੱਗੇ ਵੀ ਮੇਰੇ ਪਿੱਛੇ ਕਿੰਨੇ ਬੰਦੇ ਸੀ, ਕਿਉਂਕਿ ਇੱਕ ਬੰਦੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਆ ਕਿ ਮੇਰੇ ਲਈ ਸੱਚੀ ਬੰਦੇ ਖੜੇ ਨੇ। ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ।
Thank you ਜੀ, thank you so much.
ਕਿਹਦੀ ਸਿਚੁਏਸ਼ਨ ਹੈ, ਕਿਵੇਂ ਦਾ ਮਾਹੌਲ ਹੈ?
ਸਿਚੁਏਸ਼ਨ ਅੱਗੇ ਨਾਲੋਂ, ਮੈਂ ਜੀ ਹਰ ਰੋਜ਼ ਆਇਆ ਤੇ ਅੱਗੇ ਨਾਲੋਂ ਫਰਕ ਆ ਜੀ, ਪਹਿਲਾਂ ਨਾਲੋਂ ਫਰਕ ਆ ਤੇ ਇਹ ਫਰਕ ਦੁਆਵਾਂ ਦੇ ਕਰਕੇ ਆ ਜੀ। ਮੈਡੀਕਲ ਤਾਂ ਚਲੋ ਜੋ ਡਾਕਟਰ ਕਰ ਸਕਦੇ ਆ ਉਹ ਕਰ ਹੀ ਰਹੇ ਆ, ਪਰ ਦੁਆਵਾਂ ਜਿਹੜੀਆਂ ਉਹ ਬਹੁਤ ਇੰਪੋਰਟੈਂਟ ਆ ਜੀ। ਤੇ ਮੈਂ ਇਹੀ ਰਿਕੁਐਸਟ ਕਰੂੰਗਾ ਵੀ ਪਲੀਜ਼ ਸਾਰੇ ਜਾਣੇ ਅਸੀਂ ਦੁਆਵਾਂ ਕਰੀਏ, ਜਿਵੇਂ ਵੀ ਕਰ ਸਕਦੇ ਹਾਂ, ਅਰਦਾਸਾਂ ਕਰੀਏ, ਗੁਰਦੁਆਰੇ ਜਾ ਕੇ, ਮੰਦਰ ਜਾ ਕੇ, ਮਸਜਿਦ ਜਾ ਕੇ, ਕਿਉਂਕਿ ਕਲਾਕਾਰ ਦੇ ਫੈਨ ਸਾਰੇ ਧਰਮਾਂ ਵਾਲੇ ਹੁੰਦੇ ਆ ਜੀ।
ਤੇ ਤੁਹਾਡੀ ਤਾਂ ਪਹਿਲੇ ਤੋਂ ਹੀ ਸਾਂਝ ਹੋਏਗੀ, ਅਕਸਰ ਮਿਲਣਾ ਜੁਲਣਾ ਹੁੰਦਾ ਹੋਏਗਾ। ਕਿਵੇਂ ਦਾ ਨੇਚਰ ਸੀਗਾ, ਕਿਵੇਂ ਦਾ ਸੁਭਾਅ ਸੀਗਾ ਉਹਨਾਂ ਦਾ?
ਸਾਡਾ ਪਿੰਡ 4-5 ਕਿਲੋਮੀਟਰ ਦੂਰ ਆ ਜੀ। ਮੈਂ ਵੀ ਉਸੇ ਸਿਟੀ 'ਚ ਪੜ੍ਹਿਆ ਜਿੱਥੇ ਉਹ ਪੜ੍ਹਿਆ, ਜਗਰਾਉਂ। ਤੇ ਸੋ ਸਾਡੇ ਏਰੀਏ ਦਾ ਮਾਣ ਆ ਜੀ, ਮੇਰੇ ਆਪਦੇ ਏਰੀਏ ਦਾ ਮਾਣ ਆ ਜਵੰਦਾ। ਤੇ ਮੈਨੂੰ ਸਾਡੀ ਇੱਕ ਦੂਜੇ ਨਾਲ ਬਹੁਤ ਪਰਿਵਾਰਕ ਸਾਂਝ ਆ। ਮੇਰੇ ਮੰਮੀ ਡੈਡੀ ਨਾਲ ਜਵੰਦੇ ਦਾ ਬਹੁਤ ਵਧੀਆ, ਉਹਦੀ ਮੰਮੀ ਡੈਡੀ ਨਾਲ ਮੇਰਾ ਬਹੁਤ ਵਧੀਆ। ਤੇ ਪਰ ਇਹ ਪਰਿਵਾਰ ਡਿਜ਼ਰਵ ਨਹੀਂ ਕਰਦਾ ਜੋ ਚੀਜ਼ਾਂ ਚੱਲ ਰਹੀਆਂ, ਕਿਉਂਕਿ ਹੁਣੇ ਜਵੰਦੇ ਦੇ ਫਾਦਰ ਦੀ ਡੈਥ ਹੋਈ ਸੀ ਤੇ ਹੁਣ ਜਵੰਦੇ ਨਾਲ ਆਹ ਐਕਸੀਡੈਂਟ ਹੋ ਗਿਆ। ਤੇ ਮੈਂ ਜਵੰਦੇ ਦੀ ਮਾਂ ਦਾ ਧੰਨ ਜਿਗਰਾ ਮੰਨਦਾ ਵੀ ਜੋ ਇਸ ਚੀਜ਼ ਦੇ ਵਿੱਚੋਂ ਨਿਕਲ ਰਹੀ ਹੈ ਤੇ ਫਿਰ ਵੀ ਚੜ੍ਹਦੀ ਕਲਾ ਚ ਆ ਮਾਤਾ। ਇਹ ਬਹੁਤ ਵੱਡੀ ਚੀਜ਼ ਦਾ ਮੈਸੇਜ ਆ ਵੀ ਇਹ ਸਾਡੇ ਪਰਿਵਾਰਾਂ ਲਈ, ਸਾਰਿਆਂ ਲਈ ਬਹੁਤ ਵੱਡਾ ਮੈਸੇਜ ਆ ਵੀ ਚੜ੍ਹਦੀ ਕਲਾ ਚ ਰਹੋ।
ਜੀ, ਉਹਨਾਂ ਦਾ ਸੁਭਾਅ ਇੰਨਾ ਚੰਗਾ ਵੀ ਅੱਜ ਪੰਜਾਬੀ ਕਲਾਕਾਰ, ਪੂਰਾ ਪੰਜਾਬ ਉਹਨਾਂ ਲਈ ਅਰਦਾਸ ਕਰ ਰਿਹਾ ਤਾਂ ਉਸ ਦਾ ਮੁੱਲ ਵੀ ਪੈ
ਇਹ ਕਮਾਈ ਹੈ ਜੀ ਕਿਸੇ ਵੀ ਕਲਾਕਾਰ ਦੀ ਵੀ ਤੁਹਾਡੇ ਲਈ ਸਾਰੇ ਕਲਾਕਾਰ ਖੜੇ ਨੇ, ਸਾਰਾ ਪੰਜਾਬ ਖੜਿਆ ਵਾ। ਮਤਲਬ ਮੈਨੂੰ ਲੱਗਦਾ ਵੀ ਇਹ ਤੋਂ ਵੱਡੀ ਕਮਾਈ ਨਹੀਂ ਹੋ ਸਕਦੀ। ਮੈਂ ਇਹ ਚਾਹੁੰਦਾ ਵੀ ਉਹ ਜਲਦੀ ਉੱਠੇ ਤੇ ਉਹਨੂੰ ਪਤਾ ਲੱਗੇ ਵੀ ਮੇਰੇ ਪਿੱਛੇ ਕਿੰਨੇ ਬੰਦੇ ਸੀ, ਕਿਉਂਕਿ ਇੱਕ ਬੰਦੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਆ ਕਿ ਮੇਰੇ ਲਈ ਸੱਚੀ ਬੰਦੇ ਖੜੇ ਨੇ। ਹਾਂਜੀ।
ਬਹੁਤ ਬਹੁਤ ਸ਼ੁਕਰੀਆ।
Thank you ਜੀ, thank you so much.